ਮੇਰੇ ਨਾਲੋਂ ਵੱਧ ਕੇ ਮੇਰੀ ਝਾਂਜਰ ਕਰੇ ਕਮਾਲਾਂ, ਮੇਰੇ ਨਾਲੋਂ ਵੱਧ ਕੇ ਮੇਰੀ ਝਾਂਜਰ ਕਰੇ ਕਮਾਲਾਂ। ਜੀ ਕਰਦਾ ਏ, ਜੀ ਕਰਦਾ ਏ ਝਾਂਜਰ ਪਾ ਕੇ ਉੱਡ ਜਾ ਕਬੂਤਰ ਬਣ ਕੇ, ਛਣਕਾਟਾ ਪੈਂਦਾ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਅੜੀਏ ਗੱਲ ਪਹੁੰਚੂ ਸਰਕਾਰੇ, ਬਿਨਾਂ ਬਾਲਣੋਂ, ਬਿਨਾਂ ਬਾਲਣੋਂ ਲਾਂਬੂ ਨਿਕਲੇ, ਨਿਕਲਣ ਜਦੋਂ ਬਣ ਠਣ ਕੇ, ਛਣਕਾਟਾ ਪੈਂਦਾ, ਛਣਕਾਟਾ ਪੈਂਦਾ ਗਲੀ ਗਲੀ, ਨੀ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਗਿੱਧਿਆਂ ਦੇ ਵਿੱਚ ਜਾਵਾਂ ਨੀ ਮੈਂ ਪਾਵਾਂ ਨੱਚ ਧਮਾਲਾਂ, ਗਿੱਧਿਆਂ ਦੇ ਵਿੱਚ ਜਾਵਾਂ ਨੀ ਮੈਂ ਪਾਵਾਂ ਨੱਚ ਧਮਾਲਾਂ। ਪਾਉਣ ਨੀਵੀਆਂ ਮੋਰ ਸ਼ਰਮ ਨਾਲ ਵੇਖ ਮੇਰੀਆਂ ਚਾਲਾਂ, ਪਾਉਣ ਨੀਵੀਆਂ ਮੋਰ ਸ਼ਰਮ ਨਾਲ ਵੇਖ ਮੇਰੀਆਂ ਚਾਲਾਂ। ਮੇਰੇ ਨਾਲੋਂ ਵੱਧ ਕੇ ਮੇਰੀ ਝਾਂਜਰ ਕਰੇ ਕਮਾਲਾਂ, ਮੇਰੇ ਨਾਲੋਂ ਵੱਧ ਕੇ ਮੇਰੀ ਝਾਂਜਰ ਕਰੇ ਕਮਾਲਾਂ। ਜੀ ਕਰਦਾ ਏ, ਜੀ ਕਰਦਾ ਏ ਝਾਂਜਰ ਪਾ ਕੇ ਉੱਡ ਜਾ ਕਬੂਤਰ ਬਣ ਕੇ, ਛਣਕਾਟਾ ਪੈਂਦਾ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਇਹ ਝਾਂਜਰ ਸੀ ਮੈਨੂੰ ਦੇ ਕੇ ਗਿਆ ਦੀਦਾਰ ਨਿਸ਼ਾਨੀ, ਇਹ ਝਾਂਜਰ ਸੀ ਮੈਨੂੰ ਦੇ ਕੇ ਗਿਆ ਦੀਦਾਰ ਨਿਸ਼ਾਨੀ। ਕੰਨੀਂ ਬੁੰਦੇ ਚੀਚੀ ਛੱਲਾ ਗਲ ਵਿੱਚ ਪਾ ਗਿਆ ਗਾਨੀ, ਕੰਨੀਂ ਬੁੰਦੇ ਚੀਚੀ ਛੱਲਾ ਗਲ ਵਿੱਚ ਪਾ ਗਿਆ ਗਾਨੀ।
ਛੱਡੋ ਯਾਰ।
ਇਹ ਜਨ ਇਹ ਝਾਂਜਰ ਸੀ ਮੈਨੂੰ ਦੇ ਕੇ ਗਿਆ ਦੀਦਾਰ ਨਿਸ਼ਾਨੀ, ਕੰਨੀਂ ਬੁੰਦੇ ਚੀਚੀ ਛੱਲਾ ਗਲ ਵਿੱਚ ਪਾ ਗਿਆ ਗਾਨੀ। ਰੱਜ ਜਵਾਨੀ ਮਾਣੇ ਅੜਿਓ ਓ ਮੇਰਾ ਦਿਲ ਜਾਨੀ, ਰੱਜ ਜਵਾਨੀ ਮਾਣੇ ਅੜਿਓ ਓ ਮੇਰਾ ਦਿਲ ਜਾਨੀ। ਆਪਣੇ ਹੱਥੀਂ, ਆਪਣੇ ਹੱਥੀਂ ਝਾਂਜਰ ਦੇ ਵਿੱਚ ਦੇ ਗਿਆ ਪਰੋ ਕੇ ਮਣਕੇ, ਛਣਕਾਟਾ ਪੈਂਦਾ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ।
ਵਾਹ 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 ਵਾਹ।